ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਆਹ ਕਬਰਾਂ ਦੇ ਵਿੱਚ ਇੱਕ 24 ਸਾਲਾਂ ਦਾ ਨੌਜਵਾਨ ਆ। ਤੇ ਕਿੰਨੇ ਟੀਕੇ ਲਾ ਕੇ ਚਲ ਗਏ ਇੱਥੋਂ?
ਇੱਥੋਂ ਬੰਦੇ?
ਹਾਂ।
ਇੱਥੇ ਵਾਧੂ ਹੋ ਕੇ ਜਾਂਦੇ ਭਾਈ, ਦਿਨ ਦੇ ਪਤਾ ਨਹੀਂ ਕਿੰਨੇ ਕੁ ਲਾ ਜਾਂਦੇ ਆ।
ਉਹ ਟੀਕਾ ਫੜੀਂ ਮਾੜਾ ਜਿਹਾ ਹੱਥ 'ਚ, ਹੱਥ 'ਚ ਟੀਕਾ ਫੜੀਂ। ਆਹ ਟੀਕਾ ਵਾਹਿਗੁਰੂ ਇਹਦੇ ਹੱਥ 'ਚ।
ਉਹ ਸਿਰਿੰਜ ਵੀ ਵਿਖਾ।
ਸਿਰਿੰਜ ਵੀ ਵਿਖਾ, ਸਿਰਿੰਜ ਵੀ। ਇਹ ਕਬਰਾਂ 'ਚ ਬੈਠਾ ਹੁਣ ਇਸ ਟਾਈਮ ਤੇ। ਤੇ ਕਿੰਨੇ ਟੀਕੇ ਲਾ ਕੇ ਸਵੇਰ ਦੇ ਚਲ ਗਏ ਆ?
ਬੜੇ ਜਣੇ ਲੱਗੇ ਭਾਜੀ ਇੱਥੇ ਤੇ।
ਤੇ ਇਹ ਕਿੰਨੇ ਕੁ ਇੱਥੇ ਨਸ਼ਾ ਕਰਦੇ ਆ ਤੇ ਕਿੰਨੇ ਕੁ ਮਤਲਬ ਵੇਚਦੇ ਆ?
90% ਤੇ ਕਰਦੇ ਆ ਸਾਰੇ।
90% ਕਰਨ ਡਏ ਆ?
ਹਾਂਜੀ ਭਾਜੀ।
ਤੇ ਵੇਚਦੇ ਵੀ ਆ?
ਹਾਂਜੀ।
ਕਿੰਨੇ ਅੱਡੇ ਕਿੰਨੇ ਇੱਥੇ ਪਿੰਡ 'ਚ?
ਅੱਡੇ ਤੇ ਇੱਕ ਇਹ ਆ, ਇੱਕ ਉਹੀ ਬਸ ਦੋ ਮੜ੍ਹੀਆਂ ਹੀ ਆ ਬਸ, ਇੱਕ ਉਹ ਤੇ ਇੱਕ ਇੱਧਰ ਹੀ ਲਾਉਂਦੇ।
ਪਿੰਡ ਕਿਹੜਾ ਏ?
ਇਹ ਕੰਗ ਪਿੰਡ ਆ।
ਇਹ ਨਸ਼ਾ ਖੁੱਲ੍ਹਾ ਆਮ ਹੀ ਮਿਲਣ ਡਿਆ? ਸ਼ਰੇਆਮ ਹੀ? ਮਤਲਬ ਜਿੰਨਾ ਆਪਾਂ ਲੈ ਸਕਦੇ, ਜਿੰਨਾ ਖਰੀਦ ਸਕਦੇ, ਓਨਾ ਹੀ ਮਿਲਣ ਡਿਆ।
ਹਾਂਜੀ ਬਾਬਾ ਜੀ।
ਤੇ ਨਾਲ ਇਹ ਦੱਸੋ ਵੀ ਇੱਥੋਂ ਦੇ ਨੌਜਵਾਨ ਜ਼ਿਆਦਾ ਲਾਉਂਦੇ ਆ ਕਿ ਬਜ਼ੁਰਗ ਵੀ ਆ ਕੋਈ?
ਨਹੀਂ ਨਹੀਂ, ਨੌਜਵਾਨ ਹੀ ਆ।
ਨੌਜਵਾਨ ਹੀ ਆ?
ਹਾਂਜੀ।
ਤੇ ਇੱਕ ਲਾਉਣ ਤੁਹਾਡੇ ਅੱਡੇ ਕਿੰਨੇ ਇੱਥੇ, ਅੱਡੇ ਕਿੰਨੇ ਕੁ? ਇੱਕ ਤੇ ਆਹ ਹੋ ਗਿਆ ਮੜ੍ਹੀ ਕਬਰਾਂ ਦਾ।
ਹਾਂਜੀ, ਇੱਕ ਅੱਧਾ ਹੋਰ ਹੋਣਾ ਉਹ ਪਰਲੀ।
ਨਹੀਂ ਨਹੀਂ, ਇੱਕ ਤਾਂ ਕੋਠਿਆਂ ਪਿੱਛੇ ਅਸੀਂ ਹੋ ਆਏ ਉੱਥੋਂ।
ਹਾਂਜੀ, ਇੱਕ ਆਹ ਉਹ।
ਇੱਕ ਉਹ ਅੱਡੇ ਦੇ ਪਿਛਲੇ ਬੰਨੇ, ਉਹ ਕੀ ਥਾਂ ਵਾ? ਉਹ ਜਿਹੜਾ ਅੱਡਾ ਮੇਨ ਰੋਡ ਦਾ।
ਹਾਂਜੀ।
ਤੇ ਪਿੰਡ ਕਿਹੜਾ?
ਕੰਗ।
ਕੰਗ। ਜ਼ਿਲ੍ਹਾ?
ਤਰਨ ਤਾਰਨ।
ਹੈਂ?
ਤਰਨ ਤਾਰਨ।
ਤਰਨ ਤਾਰਨ। ਹੁਣ ਤੂੰ ਟੀਕਾ ਲਾਇਆ ਸਵੇਰ ਦਾ? ਲੱਤਾਂ ਵਿਖਾ ਮਾੜੀਆਂ ਆਪਣੀਆਂ ਲੱਤਾਂ। ਜਿਹੜੇ ਵੇਚਦੇ ਆ ਨਾ, ਜਿਹੜੇ ਵੇਚਦੇ ਆ, ਉਹ ਵੀ ਲੱਤ ਦਿਖਾ ਮਾੜੀ। ਉਹ ਟੀਕਾ ਚੰਗੀ ਤਰ੍ਹਾਂ ਫੜੀਂ ਹੱਥ 'ਚ। ਆਹ ਕੌਲੀ 'ਚ ਕੀ ਆ?
ਇਹ ਤੇ ਮਹਿੰਦੀ ਸਿਰ ਨੂੰ ਲਾਉਣੀ ਤੇ ਕੀਕੜੀ ਆ।
ਅੱਛਾ। ਬਹੁਤ ਵੱਡਾ ਸਮਗਲਰ ਦਾ ਅੱਡਾ ਇੱਥੇ ਵਾਹਿਗੁਰੂ। ਆਹ ਟੀਕਾ ਫੜ ਹੱਥ 'ਚ। ਇਹ ਟੀਕਾ ਵਾ, ਇਹਨਾਂ ਟੀਕੇ ਦਾ ਨਾਂ ਕੀ?
ਐਨਾਫੋਰਟ।
ਐਨਾਫੋਰਟ। ਇਹ ਟੀਕਾ ਮੈਡੀਕਲ ਸਟੋਰ ਤੋਂ ਮਿਲਦਾ?
ਹਾਂਜੀ।
ਆਹ ਮਿਲਦਾ?
ਹਾਂਜੀ।
ਤੇ ਕਿੰਨੇ ਬੰਦੇ ਤੇਰੇ ਕੋਲ ਭੱਜ ਗਏ ਹੋਣੇ ਤੇ ਤੂੰ ਇਕੱਲਾ ਰਹਿ ਗਿਆ ਵਾ?
ਇਹ ਉਹ
ਹੁਣ ਕਿੰਨੇ ਭੱਜ ਗਏ ਆ?
ਤੇ ਦੋ ਜਣੇ ਚਲ ਗਏ, ਦੋ ਜਣੇ।
ਇੱਕ ਕੁੜੀ ਵੀ ਕਹਿੰਦੇ ਇੱਥੇ।
ਹਾਂਜੀ, ਉਹ ਵੀ ਇੱਥੇ ਹੀ ਕਰਦੀ ਹੈ, ਉਹ ਘਰੇ ਗਈ ਆਪਣੇ।
ਉਹ ਘਰੇ ਗਈ ਆ, ਉਹ ਵੇਚਦੀ ਵੀ ਆ ਤੇ ਕਰਦੀ ਵੀ ਆ?
ਨਹੀਂ ਨਹੀਂ, ਵੇਚਦੀ ਨਹੀਂ ਉਹ।
ਹਾਂ, ਕਰਦੀ ਆ ਉਹ?
ਹਾਂਜੀ, ਕਰਦੀ ਆ।
ਉਹ ਕੁਆਰੀ ਆ ਕਿ ਵਿਆਹੀ ਆ?
ਨਹੀਂ, ਵਿਆਹੀ ਆ।
ਵਿਆਹੀ ਆ। ਤੇ ਇਹ ਜਿਹੜਾ ਟੀਕਾ ਵਾ ਜਾਂ ਇੱਥੇ ਕਿੰਨੇ, ਮਤਲਬ ਕਿੰਨੇ ਹੁਣ ਟੀਕਾ ਲਾ ਕੇ ਚਲ ਗਏ ਇੱਥੋਂ?
ਚਲ ਗਏ ਹੋਣੇ ਆ 15-20 ਜਣੇ।
15-20 ਜਣੇ ਚਲ ਗਏ।
ਜ਼ਿਆਦਾ ਹੀ ਜ਼ਿਆਦਾ।
ਵਾਹਿਗੁਰੂ, ਅੱਜ ਦੀ ਤਰੀਕ ਹੈਗੀ ਆ 18, ਹੈਂ? 18 ਤੇ 9ਵਾਂ ਮਹੀਨਾ 2025। ਨੌਜਵਾਨ 24 ਸਾਲਾਂ ਦਾ ਕਬਰਾਂ ਵਿੱਚ ਪਿਆ ਵਾ, ਆਪਣਾ ਭਵਿੱਖ ਸਾਰਾ ਗਵਾ ਰਿਹਾ, ਲੱਤਾਂ ਗਲੀਆਂ ਹੋਈਆਂ ਵਾ। 15-20 ਜਣੇ ਇੱਥੇ ਟੀਕਾ ਲਾ ਕੇ ਚਲ ਗਏ ਆ ਤੇ ਇਹ ਤਿੰਨਾਂ ਚੌਹਾਂ ਜਿਹੜੇ ਟੀਕੇ ਲਾਉਣ ਵਾਲੇ ਅੱਡਿਆਂ ਤੇ ਪਹੁੰਚੇ ਆ। ਕੁਛ ਤੇ ਮਾਫੀ ਮੰਗ ਕੇ ਜਿਹੜੇ ਕਹਿੰਦੇ ਨਹੀਂ ਕਰਾਂਗੇ, ਇਹ ਘਰ ਚਲ ਗਏ ਆ। ਇੱਕ ਸਾਡੇ ਕੋਲ ਫੋਨ ਬਰਾਮਦ ਹੋਇਆ ਵਾ, ਉਹ ਨਸ਼ਾ ਤਸਕਰ ਸੀ, ਵੇਚਦਾ ਸੀ, ਉਸ ਫੋਨ ਸੁੱਟ ਕੇ ਭੱਜ ਗਿਆ। ਉਹਦੇ ਉੱਤੇ ਫੋਨ ਤੇ ਪਤਾ ਨਹੀਂ ਕਿੰਨੇ ਫੋਨ ਆ ਗਏ ਆ, ਕਿੱਥੇ ਆ ਤੂੰ, ਮੈਂ ਫਲਾਣੇ ਥਾਂ ਆਉਣ ਲੱਗਾ ਵਾਂ, ਇੱਥੇ ਆ ਜਾ। ਤੇ ਉਹ ਸਰਕਾਰ ਜਿਹੜੀ ਕਹਿੰਦੀ ਨਸ਼ਾ ਨਹੀਂ ਹੈਗਾ, ਤੇ ਆਹ ਵੇਖੋ ਭਵਿੱਖ ਨੌਜਵਾਨ ਜਿਹੜੀ ਭਰ ਜਵਾਨੀ ਵਿੱਚ ਜਿਹਨੇ ਦੇਸ਼ ਕੌਮ ਨੂੰ ਸੰਭਾਲਣਾ ਸੀ, ਉਹ ਵੇਖੋ ਕਬਰਾਂ ਦੇ ਵਿੱਚ ਪਈ ਹੋਈ, ਪਹਿਲਾਂ ਹੀ ਜੀਂਦੇ ਕਬਰਾਂ ਦੇ ਵਿੱਚ ਪਈ ਹੋਈ ਆ। ਇਹ ਕਬਰਸਤਾਨ ਵਾਹਿਗੁਰੂ, ਉਹ ਜੀਂਦਿਆਂ ਇੱਥੇ ਪਈ ਹੋਈ ਆ। ਤੇ ਇਹ ਜੋ ਪੰਜਾਬ ਦਾ ਭਵਿੱਖ, ਤੇ ਇਹ ਸਰਕਾਰ ਜਿਹੜੀ ਕਹਿੰਦੀ ਆ ਅਸੀਂ ਬੜੇ ਕਾਰਜ ਕਰ ਰਹੇ ਆ, ਨਸ਼ਾ ਸਾਡਾ ਬੰਦ ਵਾ, ਪੁਲਿਸ ਫੜਦੀ ਆ ਤੇ ਛੱਡ ਦਿੰਦੀ ਆ, ਫੜਦੀ ਤੇ ਛੱਡ ਦਿੰਦੀ ਆ। ਸ਼ਰੇਆਮ ਨਸ਼ਾ ਵਿਕਣ ਡਿਆ, ਸਮੈਕ ਹਰ ਤਰ੍ਹਾਂ ਦਾ।
ਹਾਂਜੀ।
ਖੁੱਲ੍ਹੇ ਤਰ੍ਹਾਂ ਜਿੰਨੀ ਮਰਜ਼ੀ ਲੈ ਲਓ। ਸਪਲਾਇਰ ਕੌਣ ਆ? ਪੁਲਿਸ ਵਿੱਚ ਹੋਊ, ਇਨਵੋਲਵ ਹੋਊ।
ਨਹੀਂ, ਉੱਦਾਂ ਉਹ ਪੁਲਿਸ ਦੇ ਚੋਰੀ ਵੇਚਦੇ ਵੈਸੇ।
ਚੋਰੀ ਵੇਚਦੇ ਆ?
ਹਾਂਜੀ, ਪਰ ਹੈਗਾ ਖੁੱਲ੍ਹਾ ਹੀ ਆ।
ਖੁੱਲ੍ਹਾ ਹੀ ਹੈ ਸ਼ਰੇਆਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਵੇਖ ਲਓ ਪੰਜਾਬ ਦਾ ਭਵਿੱਖ ਵਾਹਿਗੁਰੂ। ਆਪਾਂ ਕਹਿੰਦੇ ਆ, ਵੇਖੋ ਪਿੱਛੇ ਕਹਿੰਦੇ ਸੀ, ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੂੰ ਆਖਿਆ ਪਿੱਛੇ ਜਿਹੇ ਵੀ ਅਸੀਂ ਪੰਜਾਬ ਨੂੰ ਜਿਹੜੀ ਅੱਗ ਲਾਤੀ ਆ ਤੇਰੇ ਪੁੱਤ ਨੇ। ਆਹ ਵੇਖ ਲਓ, ਜਿਹੜਾ ਪੁੱਤ ਨਸ਼ਿਆਂ ਦੇ ਅੰਮ੍ਰਿਤਪਾਲ ਬਚਾ ਰਿਹਾ ਸੀ ਤੇ ਅੰਮ੍ਰਿਤ ਛਕਾ ਰਿਹਾ, ਤੇ ਆਹ ਭਵਿੱਖ ਜੋ ਆਪਣਾ ਜਿਹੜਾ ਨਸ਼ੇ ਨਾਲ ਨੌਜਵਾਨ ਜਿਹੜਾ ਬੈਠਾ ਆ ਕਬਰਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੰਜਾਬ ਨੇ ਸੋਚਣਾ ਵਾ, ਆਉਣ ਵਾਲੇ ਭਵਿੱਖ ਨੇ ਸੋਚਣਾ ਵਾ। ਜੇ ਅੱਜ ਨਾ ਆਪਾਂ ਸੋਚੇ ਤੇ ਆਪਾਂ ਮੈਦਾਨ ਦੇ ਵਿੱਚ ਨਾ ਨਿਕਲੇ ਤੇ ਆਪਣਾ ਘਰ ਘਰ ਨਸ਼ਾ ਹੋ ਜਾਵੇਗਾ ਤੇ ਪੰਜਾਬ ਇੱਕ ਬਰਬਾਦੀ ਦੀ ਲੀਹ ਤੇ ਤੁਰ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।